ਅੱਜ ਆਪਾਂ ਪੜਾਂਗੇ ਜੀ ਗੈਪ ਇੰਬੈਲੈਂਸ ਕੀ ਹੁੰਦਾ। ਗੈਪ ਇੰਬੈਲੈਂਸ ਬਣਦਾ ਕਦੋਂ ਆ? ਜ਼ਿਆਦਾਤਰ ਅਸੀਂ ਇਹਨੂੰ ਦੇਖਣਾ ਹੈ ਇੱਕ ਦਿਨ ਦੇ ਟਾਈਮ ਫਰੇਮ। ਘੱਟ ਬਣੂਗਾ, ਬਟ ਜਦੋਂ ਵੀ ਬਣੂਗਾ ਬਹੁਤ ਵਧੀਆ ਇਹ ਸੈਟਅਪ ਬਣੂਗਾ ਆਪਾਂ ਨੂੰ entry ਦੇ। ਗੈਪ ਇੰਬੈਲੈਂਸ ਦੇ ਵਿੱਚ ਅਸੀਂ ਦੋ ਕੈਂਡਲਾਂ ਦੇਖਣੀਆਂ ਏ। ਡੇ ਦੇ ਟਾਈਮ ਫਰੇਮ ਦੇ ਉੱਪਰ ਜਾਣਾ ਹੈ, ਚਾਹੇ ਤੁਸੀਂ ਕਿਸੇ ਸਟਾਕ ਦੇ ਵਿੱਚ ਕੰਮ ਕਰ ਰਹੇ ਹੋ, ਚਾਹੇ ਤੁਸੀਂ ਨਿਫਟੀ 'ਚ ਕੰਮ ਕਰ ਰਹੇ ਹੋ, ਬਿਟਕੋਇਨ 'ਚ ਕਰ ਰਹੇ ਹੋ, ਚਾਹੇ ਤੁਸੀਂ ਕਿਸੇ ਕਰੰਸੀ ਪੇਅਰਸ ਦੇ ਵਿੱਚ ਕੰਮ ਕਰ ਰਹੇ ਹੋ, ਜਿਹਦੇ 'ਚ ਮਰਜ਼ੀ ਕੰਮ ਕਰ ਰਹੇ ਹੋ, ਗੈਪ ਇੰਬੈਲੈਂਸ ਇਹ ਜਿਹੜੀ ict ਦੀ ਸਟ੍ਰੈਟਜੀ ਆ, ਇਹ ਤੁਹਾਨੂੰ ਹਰ ਇੱਕ ਜਗ੍ਹਾ ਤੇ ਕੰਮ ਦਊਗੀ ਦਊ। ਮੀਨਸ ਗੈਪ ਇੰਬੈਲੈਂਸ ਤੋਂ ਹੀ ਸਾਨੂੰ ਇਹਦੇ ਨਾਮ ਤੋਂ ਹੀ ਜੱਜਮੈਂਟ ਆਉਂਦੀ ਆ ਕਿ ਇਹ ਸਾਨੂੰ ਕੈਂਡਲਾਂ ਦੇ ਗੈਪ ਨੂੰ ਰਿਪਰੈਜ਼ੈਂਟ ਕਰਦਾ ਏ, ਸਾਨੂੰ ਦੱਸਦਾ ਏ ਵੀ ਜੇ ਦੋ ਜਾਂ ਚਾਰ ਜਿੰਨੀਆਂ ਵੀ ਕੈਂਡਲਾਂ ਦੇ ਵਿੱਚ ਜੇ ਗੈਪ ਹੁੰਦਾ ਤਾਂ ਉਹ ਸਾਨੂੰ entry ਕਿੱਥੋਂ ਮਿਲਣੀ ਆ ਤੇ ਕਿਵੇਂ ਮਿਲਣੀ ਆ, ਉਹ ਅੱਜ ਅਸੀਂ ਕਲਾਸ ਦੇ ਵਿੱਚ ਅਸੀਂ ਸਿੱਖਾਂਗੇ। ਪਹਿਲੀ ਗੱਲ, ਇੱਥੇ ਟਾਈਮ ਫਰੇਮ ਮੋਸਟਲੀ ਜੇ ਤੁਸੀਂ stock market ਦੇ ਵਿੱਚ ਕਰ ਰਹੇ ਹੋ ਕੰਮ ਤਾਂ ਡੇ ਦਾ ਟਾਈਮ ਡੇ ਦਾ ਟਾਈਮ ਫਰੇਮ ਲਾਉਣਾ। ਡੇ ਟਾਈਮ ਫਰੇਮ ਦੇ ਨਾਲ ਤੁਸੀਂ ਹੋਰ ਦੋ ਚਾਰ ਚੀਜ਼ਾਂ ਐਡ ਕਰਨੀਆਂ ਏ, ਉਹ ਆਪਾਂ ਨੈਕਸਟ ਕਲਾਸ ਦੇ ਵਿੱਚ ਪੜਾਂਗੇ। ਇਹਦੇ ਵਿੱਚ ਦੇਖਣਾ ਕਿ ਡੇ ਦੇ ਵਿੱਚ ਜਦੋਂ ਵੀ ਕਿਤੇ ਕੈਂਡਲ ਬਣਦੀਆਂ, ਇਦਾਂ ਕੈਂਡਲਾਂ ਬਣਦੀਆਂ ਡੇ ਦੀਆਂ, ਮੰਨ ਲਓ ਜਦੋਂ ਵੀ ਕੈਂਡਲ ਬਣੀ ਆ, ਇਹਨਾਂ ਕੈਂਡਲਾਂ ਦੇ ਵਿੱਚ ਗੈਪ ਹੋਣਾ ਚਾਹੀਦਾ। ਜਿੱਥੇ ਵੀ ਸਾਨੂੰ ਕੈਂਡਲ ਦੇ ਵਿੱਚ ਕਿਤੇ ਗੈਪ ਨਜ਼ਰ ਆ ਗਿਆ, ਆਹ ਵਾਲਾ ਗੈਪ, ਇਹਨੂੰ ਅਸੀਂ ਗੈਪ ਇੰਬੈਲੈਂਸ ਬੋਲਦੇ ਹਾਂ। ਮੀਨਸ ਜਿੱਥੋਂ ਕੈਂਡਲ ਸ਼ੁਰੂ ਹੋਈ ਆ, ਕੈਂਡਲ ਦੇ ਸ਼ੁਰੂ ਵਾਲਾ ਪ੍ਰਾਈਸ ਜਾਂ ਲਾਸਟ ਕੈਂਡਲ ਦਾ ਲਾਸਟ ਪ੍ਰਾਈਸ ਜਿੱਥੋਂ ਤੱਕ ਗਈ ਆ, ਚਾਹੇ ਵਿਕ ਆ ਚਾਹੇ ਬਾਡੀ ਆ, ਬਟ ਜਦੋਂ ਤੱਕ ਅਸੀਂ ਇਹ ਚੀਜ਼ ਦੇਖਣੀ ਆ ਵੀ ਜਿੱਥੋਂ ਤੱਕ ਲਾਸਟ ਕੈਂਡਲ ਆਈ ਆ ਉਹਦੇ ਵਿੱਚ ਜਿੰਨੀ ਵੀ ਸਪੇਸ ਬਣਦੀ ਆ ਉਹਨੂੰ ਅਸੀਂ ਗੈਪ ਇੰਬੈਲੈਂਸ ਬੋਲਦੇ ਆ। ਇਹ ਗੈਪ ਇੰਬੈਲੈਂਸ ਅਸੀਂ ਕਿੱਥੇ ਫਾਈਂਡ ਕੀਤਾ? ਡੇ ਦੇ ਟਾਈਮ ਫਰੇਮ ਦੇ ਉੱਪਰ। ਡੇ ਦੇ ਟਾਈਮ ਦੇ ਉੱਪਰ ਅਸੀਂ ਫਾਈਂਡ ਕਰ ਲਿਆ, ਬਟ ਸਾਡੀ entry ਡੇ ਦੇ ਉੱਪਰ ਤਾਂ ਹੋਊਗੀ ਨਹੀਂ। ਅਸੀਂ ਦੁਬਾਰਾ ਜਿਹੜਾ ਚਾਰਟ ਨੂੰ ਲੈ ਜਾਣਾ ਹੈ ਪੰਦਰਾਂ ਮਿੰਟ ਤੇ ਜਾਂ ਫਿਰ ਪੰਜ ਮਿੰਟ ਤੇ, ਜਿੱਥੇ ਅਸੀਂ entry ਲੈਣੀ ਆ। ਇਹਨੂੰ ਅਸੀਂ ਰੈਕਟੈਂਗਲ ਨੂੰ ਅੱਗੇ ਨੂੰ ਖਿੱਚ ਕੇ ਰੱਖ ਲੈਣਾ। ਬਾਕੀ ਆਪਾਂ ਚਾਰਟ ਦੇ ਉੱਪਰ ਇਹ ਸਾਰੀਆਂ ਚੀਜ਼ਾਂ ਦੀ ਪ੍ਰੈਕਟਿਸ ਕਰਾਂਗੇ, ਉਦੋਂ ਤੁਹਾਨੂੰ ਹੋਰ ਕਲੀਅਰ ਹੋ ਜਾਊਗਾ। ਇੱਕ ਵਾਰੀ ਤੁਸੀਂ ਸਟਰਕਚਰ ਦੇ ਉੱਪਰ ਸਮਝ ਲਓ ਵੀ ਕਿੱਦਾਂ ਕਿੱਦਾਂ ਅਸੀਂ ਗੈਪ ਇੰਬੈਲੈਂਸ ਨੂੰ ਦੇਖਣਾ ਹੈ।
ਦੋ ਕੈਂਡਲਾਂ ਦੇ ਵਿੱਚ ਜਿੱਥੇ ਵੀ ਗੈਪ ਬਣਿਆ ਹੋਊਗਾ ਡੇ ਟਾਈਮ ਫਰੇਮ ਦੇ ਉੱਪਰ, ਜਾਂ ਫਿਰ ਕਈ ਵਾਰੀ ਇਹ ਗੈਪ ਤੁਹਾਨੂੰ ਘੰਟੇ ਦੇ ਟਾਈਮ ਫਰੇਮ ਤੇ, ਜਾਂ ਜਦੋਂ ਤੁਸੀਂ crypto ਵਗੈਰਾ 'ਚ ਕੰਮ ਕਰਦੇ ਹੋ ਤਾਂ ਚਾਰ ਘੰਟੇ ਦੇ ਟਾਈਮ ਫਰੇਮ ਤੇ ਵੀ ਇਹ ਗੈਪ ਦੇਖਣ ਨੂੰ ਮਿਲ ਸਕਦਾ ਉਸ ਟਾਈਮ ਫਰੇਮ ਦੇ, ਕਿਉਂਕਿ ਉਹ ਵਾਲੀਆਂ ਜਿਹੜੀਆਂ ਮਾਰਕੀਟਸ ਆ ਉਹ ਚੌਵੀ ਘੰਟੇ ਚੱਲਦੀਆਂ ਏ, ਤਾਂ ਉੱਥੇ ਚਾਰ ਘੰਟੇ ਤੇ ਵੀ ਸਾਨੂੰ ਇਹ ਗੈਪ ਮਿਲ ਗਿਆ, ਉਹਨੇ ਵੀ ਓਨਾ ਹੀ ਕੰਮ ਕਰਨਾ। ਬਟ stock market ਦੇ ਵਿੱਚ ਆਪਾਂ ਜ਼ਿਆਦਾਤਰ ਦੇਖਾਂਗੇ ਮਾਰਕੀਟ ਥੋੜਾ ਟਾਈਮ ਚੱਲਦੀ ਕਰਕੇ ਅਸੀਂ ਵੱਡੇ ਟਾਈਮ ਫਰੇਮ ਤੇ, ਇੱਕ ਦਿਨ ਦੇ ਟਾਈਮ ਫਰੇਮ ਤੇ ਹੀ ਦੇਖਾਂਗੇ। ਜਦੋਂ ਡੇ ਟਾਈਮ ਫਰੇਮ ਤੇ ਅਸੀਂ ਗੈਪ ਇੰਬੈਲੈਂਸ ਫਾਈਂਡ ਕਰ ਲਿਆ, ਉਸ ਤੋਂ ਬਾਅਦ ਅਸੀਂ ਪੰਦਰਾਂ ਮਿੰਟ ਤੇ ਜਾਂ ਫਿਰ ਪੰਜ ਮਿੰਟ ਤੇ ਸ਼ਿਫਟ ਕਰ ਲੈਣਾ ਆਪਣੇ ਚਾਰਟ ਨੂੰ। ਜਦੋਂ ਚਾਰਟ ਨੂੰ ਸ਼ਿਫਟ ਕਰਾਂਗੇ ਤਾਂ ਅਸੀਂ ਦੇਖਾਂਗੇ ਕਿ ਇਹ ਵਾਲਾ ਜਿਹੜਾ ਸਾਡੇ ਕੋਲ ਗੈਪ ਬਣਿਆ ਵਾ ਸੀ, ਉਹ ਸਾਡਾ ਰੈਕਟੈਂਗਲ ਜੋ ਅਸੀਂ ਲਗਾਇਆ ਸੀ ਉਹ ਐਜ਼ it is ਹੀ ਸਾਡੇ ਕੋਲੇ ਲੱਗ ਗਿਆ ਚਾਰਟ ਦੇ ਉੱਪਰ। ਜਦੋਂ ਵੀ ਪ੍ਰਾਈਸ, ਹੁਣ ਅਸੀਂ ਵੇਟ ਕਰਨੀ, ਜੇ ਤਾਂ ਮਾਰਕੀਟ ਇਹਦੇ ਉੱਪਰ ਚੱਲ ਰਹੀ ਆ, ਸਾਡੇ ਗੈਪ ਇੰਬੈਲੈਂਸ ਦੇ ਉੱਪਰ ਕਿਤੇ ਵੀ ਚੱਲ ਰਹੀ ਆ, ਤਾਂ ਅਸੀਂ ਵੇਟ ਕਰਨੀ ਆ ਕਿ ਮਾਰਕੀਟ ਦੇ ਉੱਪਰ ਚੱਲ ਰਹੀ ਆ ਤਾਂ ਘੁੰਮ ਘੁਮਾ ਕੇ ਸਾਡੇ ਇਸ ਗੈਪ ਇੰਬੈਲੈਂਸ ਦੇ ਵਿੱਚ ਆਵੇ, ਇਹ ਸਾਨੂੰ ਬਾਏ ਦੀ entry ਇੱਥੋਂ ਦਊਗਾ। ਇੱਥੋਂ ਅਸੀਂ ਕਾਲ ਬਾਏ ਕਰ ਸਕਦੇ ਹਾਂ ਜਦੋਂ ਵੀ ਮਾਰਕੀਟ ਸਾਡੇ ਇਸ ਗੈਪ ਇੰਬੈਲੈਂਸ ਜਿਹੜਾ ਅਸੀਂ ਡੇ ਟਾਈਮ ਫਰੇਮ ਦੇ ਉੱਪਰ ਲਗਾਇਆ ਸੀ, ਜਦੋਂ ਵੀ ਮਾਰਕੀਟ ਇਸ ਸਾਡੇ ਗੈਪ ਇੰਬੈਲੈਂਸ ਦੇ ਵਿੱਚ ਆਊਗੀ, ਇੱਥੋਂ ਅਸੀਂ ਕਾਲ ਬਾਏ ਕਰ ਸਕਦੇ ਹਾਂ ਛੋਟੇ ਟਾਈਮ ਫਰੇਮ ਤੇ ਜਾ ਕੇ ਪੰਜ ਮਿੰਟ ਤੇ। ਜੇਕਰ ਮਾਰਕੀਟ ਡਾਊਨ ਜਾ ਰਹੀ ਆ ਜਾਂ ਕਿਤੇ ਵੀ ਇਸ ਸਾਡੇ ਗੈਪ ਇੰਬੈਲੈਂਸ ਤੋਂ ਥੱਲੇ ਥੱਲੇ ਜਾ ਰਹੀ ਆ, ਥੱਲੇ ਹੀ ਤੁਰੀ ਫਿਰਦੀ ਆ, ਤਾਂ ਅਸੀਂ ਵੇਟ ਕਰਾਂਗੇ ਕਿ ਮਾਰਕੀਟ ਜਦੋਂ ਵੀ ਆਵੇ ਘੁੰਮ ਘੁਮਾ ਕੇ ਸਾਡੇ ਇਸ ਗੈਪ ਇੰਬੈਲੈਂਸ ਦੇ ਵਿੱਚ ਆਵੇ, ਇੱਥੋਂ ਅਸੀਂ ਪੁੱਟ ਬਾਈ ਕਰਾਂਗੇ। ਜੇਕਰ ਅਸੀਂ ਨਿਫਟੀ 'ਚ ਕੰਮ ਕਰ ਸਕ ਰਹੇ ਹਾਂ ਤਾਂ ਅਸੀਂ ਇੱਥੋਂ ਪੁੱਟ ਬਾਈ ਦੀ entry ਬਣਾਵਾਂਗੇ। ਇਹ ਜਿਹੜਾ ਫਾਰਮੈਟ ਆ ਜਾਂ ਫਿਰ ਜਿਹੜਾ ਰੈਕਟੈਂਗਲ ਲਗਾਇਆ ਉਹ ਬਹੁਤ ਵੱਡਾ ਹੋਊਗਾ। ਅੱਗੇ ਜਾ ਕੇ ਜੇਕਰ ਤੁਸੀਂ ਇਸ ਟਾਈਮ ਫਰੇਮ ਤੇ ਕੰਮ ਕਰੋਗੇ ਤਾਂ ਤੁਹਾਡਾ ਜਿਹੜਾ stop loss ਆ ਉਹ ਬਹੁਤ ਵੱਡਾ ਹੋ ਸਕਦਾ। ਨੈਕਸਟ ਕਲਾਸਾਂ ਦੇ ਵਿੱਚ ਅਸੀਂ ਸਿੱਖਾਂਗੇ। ਫਿਲਹਾਲ ਹਜੇ ਅਸੀਂ ਸਿਰਫ ਸੈਟਅਪ ਸਿੱਖ ਰਹੇ ਹਾਂ ਵੀ ਕਿਹੜੇ ਕਿਹੜੇ ਸੈਟਅਪ ਤੋਂ ਕਿਵੇਂ ਕਿਵੇਂ entry ਹੋਊਗੀ। ਨੈਕਸਟ ਕਲਾਸਾਂ ਦੇ ਵਿੱਚ ਅਸੀਂ ਇਹ ਵੀ ਸਿੱਖਾਂਗੇ ਵੀ ਬਿਲਕੁਲ ਹੀ ਇੱਕ ਮਿੰਟ ਦੇ ਟਾਈਮ ਫਰੇਮ ਤੇ ਜਾ ਕੇ ਅਸੀਂ ਆਪਣੇ stop loss ਨੂੰ ਬਿਲਕੁਲ ਛੋਟਾ ਕਿਵੇਂ ਕਰ ਸਕਦੇ ਹਾਂ। ਅਸੀਂ ਸਿਰਫ ਅਜੇ ਸੈਟਅਪ ਸਿੱਖੇ ਆ ਵੀ ਇੱਥੋਂ entry ਬਣਦੀ ਆ, ਬਟ ਨੈਕਸਟ ਕਲਾਸਾਂ ਦੇ ਵਿੱਚ ਅਸੀਂ ਸਿੱਖਾਂਗੇ ਕਿ ਬਿਲਕੁਲ ਛੋਟਾ ਜਿਹਾ stop loss ਲਾ ਕੇ ਹੀ ਇਸ entry ਨੂੰ ਕਿਵੇਂ ਅਸੀਂ ਇੱਕ ਰੇਸ਼ੋ ਇੱਕ ਅਨੁਪਾਤ ਪੰਜ, ਦਸ, ਵੀਹ ਤੱਕ ਦਾ ਅਸੀਂ ਟਾਰਗੇਟ ਕਿਵੇਂ ਲੈ ਸਕਦੇ ਹਾਂ। ਕਿਉਂਕਿ ਜਦੋਂ ਅਸੀਂ S M C ਜਾਂ ict ਦੇ ਸੈਟਅਪ ਸਿੱਖਦੇ ਹਾਂ ਤਾਂ ਸਾਡੇ ਟਾਰਗੇਟ ਛੋਟੇ ਨਹੀਂ ਹੁੰਦੇ, ਪੰਦਰਾਂ ਵੀਹ ਪੁਆਇੰਟ ਜਾਂ ਪੰਜਾਹ ਪੁਆਇੰਟ ਦੇ ਨਹੀਂ ਹੁੰਦੇ, ਸਾਡੇ ਟਾਰਗੇਟ ਆ ਜਿਹੜੇ ਉਹ ਸੌ ਪੁਆਇੰਟ, ਦੋ ਸੌ ਪੁਆਇੰਟ ਪਲੱਸ ਹੀ ਹੁੰਦੇ ਆ। ਇਸ ਕਰਕੇ ਅਸੀਂ ਛੋਟਾ ਜਿਹਾ stop loss ਲਗਾ ਕੇ ਬੈਠ ਜਾਣਾ। ਜਦੋਂ ਸਾਨੂੰ ਪਤਾ ਹੈ ਨਾ ਇਹਦੇ ਵਿੱਚ ਜਿਹੜੀ ਜ਼ਿਆਦਾਤਰ ਚੀਜ਼ਾਂ ਕੰਮ ਕਰਦੀਆਂ, ਉਹ ਚੀਜ਼ਾਂ ਕੰਮ ਕਰਦੀਆਂ ਬੈਕ ਟੈਸਟਿੰਗ। ਮੈਂ ਤੁਹਾਨੂੰ ਆਹ ਸੈਟਅਪ ਦੱਸਦਾ, ਤੁਸੀਂ ਇਹਦੀ ਜਿੰਨੀ ਬੈਕ ਟੈਸਟਿੰਗ ਕਰੋਗੇ ਉਨਾ ਤੁਹਾਡਾ ਇਹਦੇ ਤੇ ਵਿਸ਼ਵਾਸ ਹੋਊਗਾ।
ਤੁਸੀਂ ਜਾ ਕੇ ਘੱਟੋ ਘੱਟ ਮਹੀਨੇ ਦਾ, ਦੋ ਮਹੀਨੇ ਦਾ, ਤਿੰਨ ਮਹੀਨੇ ਦਾ, ਛੇ ਮਹੀਨੇ ਦਾ ਚਾਰਟ ਫਰੋਲਣਾ ਹੈ। ਜਿੰਨਾ ਤੁਸੀਂ ਚਾਰਟ ਤੇ ਇਹ ਚੀਜ਼ਾਂ ਚੈੱਕ ਕਰੋਗੇ, ਉਨਾ ਤੁਹਾਨੂੰ ਲੱਗੂਗਾ ਵੀ ਹਾਂ, ਇਸ ਚੀਜ਼ ਨੇ ਦਸ ਵਾਰੀ ਜੇ ਸੈਟਅਪ ਬਣਿਆ, ਦਸ ਦੇ ਵਿੱਚੋਂ ਕਿੰਨੇ ਵਾਰੀ ਇਹਨੇ ਕੰਮ ਕੀਤਾ। ਜਿੰਨੇ ਵਾਰੀ ਵੀ ਇਹਨੇ ਕੰਮ ਕੀਤਾ ਹੋਊਗਾ, ਜਿਹੜਾ ਤੁਸੀਂ ਖੁਦ ਆਪਦੀ ਨਿਗਾਹ ਦੇ ਨਾਲ ਚਾਰਟ ਨੂੰ ਫਰੋਲ ਕੇ, ਟਾਈਮ ਸਪੈਂਡ ਕਰਕੇ ਉੱਥੇ ਇਹ ਚੀਜ਼ਾਂ ਨੂੰ ਦੇਖਿਆ ਹੋਊਗਾ, ਉਨਾ ਤੁਹਾਡਾ ਇਸ ਸੈਟਅਪ ਤੇ ਵਿਸ਼ਵਾਸ ਬਣ ਜਾਊਗਾ। ਫਿਰ ਤੁਸੀਂ ਬੇਫਿਕਰ ਹੋ ਕੇ ਫਿਰ ਇੱਕ ਛੋਟਾ ਜਿਹਾ stop loss ਰੱਖ ਕੇ ਇੱਕ ਦਸ ਪੈਸੇ ਦਾ, ਤਾਂ ਤੁਸੀਂ ਬਹੁਤ ਵੱਡੇ ਟਾਰਗੇਟ ਦੇ ਲਈ ਆਪਣਾ ਆਰਾਮ ਨਾਲ ਬੈਠ ਸਕਦੇ ਹੋ। ਇਦਾਂ ਦੇ ਸੈਟਅਪਸ ਦੇ ਉੱਪਰ ਕੋਈ ਤੁਹਾਨੂੰ ਟੈਨਸ਼ਨ ਨਹੀਂ ਹੋਊਗੀ ਵੀ ਹਾਂ, ਮੇਰੀ ਟ੍ਰੇਡ ਇੱਥੇ ਆ ਗਈ, ਇੱਥੇ ਆ ਗਈ, ਮੈਂ ਇੱਥੋਂ ਕੱਟਦਾ, ਨਹੀਂ ਕੱਟਦਾ। ਤੁਹਾਨੂੰ ਪ੍ਰੋਪਰ ਪਤਾ ਹੋਊਗਾ ਜੇ ਇੱਥੋਂ ਮਾਰਕੀਟ ਚੱਲ ਪਈ ਤਾਂ ਇੱਥੋਂ ਤੱਕ ਜਾਊਗੀ ਜਾਊਗੀ। ਇਦਾਂ ਤੁਸੀਂ ਪ੍ਰੋਪਰ ਤਰੀਕੇ ਦੇ ਨਾਲ ਸੈਟਅਪ ਤੇ ਜਦੋਂ ਟ੍ਰੇਡ ਕਰੋਗੇ ਤਾਂ ਤੁਹਾਨੂੰ ਕਦੇ ਵੀ ਡਰ ਨਹੀਂ ਲੱਗੂਗਾ trading ਦੇ ਵਿੱਚ ਉੱਦਾਂ ਦਾ, ਕਿਉਂਕਿ ਜੇ ਆਪਣੇ ਮਾਈਂਡ ਦੇ ਵਿੱਚ ਇਹੀ ਚੀਜ਼ ਚੱਲਦੀ ਰਹੀ ਵੀ ਹਾਂ, ਮੇਰਾ ਇੰਨਾ ਲਾਸ ਹੋ ਗਿਆ ਜਾਂ ਫਿਰ ਮੈਂ ਟ੍ਰੇਡ ਬਣਾ ਲਈ, ਮੈਨੂੰ ਪਤਾ ਹੀ ਨਹੀਂ ਮੇਰਾ ਲਾਸ ਕਿੰਨਾ ਹੋ ਸਕਦਾ ਜਾਂ ਮੈਂ ਕਿੰਨਾ ਲਾਸ ਲੈਣਾ ਹੈ, ਤੇ ਸਭ ਤੋਂ ਪਹਿਲਾਂ ਦਿਮਾਗ ਦੇ ਵਿੱਚ ਇਹ ਚੀਜ਼ ਮੰਨ ਕੇ ਚੱਲਣੀ ਆ ਵੀ ਮੇਰਾ ਇਸ ਟ੍ਰੇਡ ਦੇ ਵਿੱਚ ਲਾਸ ਹੋ ਸਕਦਾ, ਕਿੰਨਾ ਲਾਸ ਹੋ ਸਕਦਾ ਉਹ ਮੇਰੇ ਹੱਥ 'ਚ ਆ। ਉਹ ਮੇਰੇ ਹੱਥ 'ਚ ਕਿਵੇਂ ਆ? stop loss ਲਾ ਕੇ। ਜੇ ਤਾਂ ਆਪਾਂ ਹੁਣ ਮੰਨ ਲਓ ਮਾਰਕੀਟ ਅਪ ਜਾ ਰਹੀ ਹੈ, ਇੱਥੇ ਚੱਲਦੀਆਂ ਗ੍ਰੀਨ ਕੈਂਡਲਾਂ ਦੇ ਵਿੱਚ ਸਾਨੂੰ ਇੱਥੇ ਜਾ ਕੇ ਪਤਾ ਲੱਗਿਆ, ਅੱਛਾ, ਇੱਥੋਂ ਸੈਟਅਪ ਬਣਿਆ। ਜੇ ਤਾਂ ਸਾਨੂੰ ਨੌਲੇਜ ਹੀ ਨਹੀਂ ਹੈਗੀ ਇਸ ਸੈਟਅਪ ਦੀ, ਇੱਥੇ ਚਾਰ ਕੁ ਅਸੀਂ ਗ੍ਰੀਨ ਕੈਂਡਲਾਂ ਦੇਖ ਕੇ ਮੰਨ ਲਿਆ ਵੀ ਅੱਛਾ, ਮਾਰਕੀਟ ਅਪ ਜਾ ਰਹੀ ਆ, ਇੱਥੇ ਅਸੀਂ entry ਬਣਾ ਲਈਏ, ਫੋਮੋ ਦੇ ਵਿੱਚ ਆ ਕੇ ਜਲਦੀ ਜਲਦੀ ਅਸੀਂ entry ਬਣਾ ਲਈਏ, ਤਾਂ ਅੱਗੇ ਇੱਕ ਅੱਧੀ ਸਾਨੂੰ ਰੈੱਡ ਕੈਂਡਲ ਮਿਲ ਗਈ ਤਾਂ ਉੱਥੇ ਸਾਡਾ ਲਾਸ ਸ਼ੁਰੂ ਹੋ ਜਾਣਾ। ਇਸ ਕਰਕੇ ਅਸੀਂ ਜਦੋਂ ਪ੍ਰੋਪਰ ਤਰੀਕੇ ਨਾਲ ਸੈਟਅਪ ਤੋਂ ਟ੍ਰੇਡ ਬਣਾਵਾਂਗੇ, ਇੱਕ ਤਾਂ ਸਾਨੂੰ ਪਹਿਲਾਂ ਪਤਾ ਹੋਊਗਾ ਮਾਰਕੀਟ ਦਾ ਵੀ ਮਾਰਕੀਟ ਜਦੋਂ ਵੀ ਸਾਡੇ ਇਸ ਏਰੀਏ 'ਚ ਆਈ ਤਾਂ ਉੱਥੋਂ ਅਸੀਂ ਬਾਏ ਕਰਨਾ। ਇਸ ਦੇ ਲਈ ਅਸੀਂ ਲਿਮਟ ਆਰਡਰ ਲਗਾ ਕੇ ਵੀ ਰੱਖ ਸਕਦੇ ਹਾਂ, ਪਹਿਲਾਂ ਵੀ ਅਸੀਂ ਪਲਾਨ ਕਰ ਸਕਦੇ ਹਾਂ। ਦੂਸਰੀ ਗੱਲ, ਅਸੀਂ ਵਿੱਚ ਵਿਚਾਲੇ ਮਾਰਕੀਟ ਦੇ ਵਿੱਚ ਕਦੇ ਐਡ ਨਹੀਂ ਹੋਵਾਂਗੇ, ਵਿੱਚ ਵਿਚਾਲੇ ਚੱਲਦੀ ਮਾਰਕੀਟ ਦੇ ਵਿੱਚ ਭੱਜ ਕੇ ਕਦੇ ਵੀ entry ਨਹੀਂ ਲਵਾਂਗੇ। ਕਿਉਂ? ਕਿਉਂਕਿ ਇੱਥੇ ਤਾਂ ਜਿਹੜਾ ਸਾਡਾ stop loss ਆ ਉਹ ਬਹੁਤ ਛੋਟਾ ਏ, ਦਸ ਰੁਪਏ ਦਾ ਮੰਨ ਲਓ ਸਾਡਾ ਇੱਥੇ stop loss ਤੇ ਸੌ ਰੁਪਏ ਦਾ ਸਾਡਾ ਟਾਰਗੇਟ ਆ। ਤੇ ਇੱਥੇ ਜਦੋਂ ਅਸੀਂ ਵਿੱਚ ਵਿਚਾਲੇ entry ਕਰਾਂਗੇ ਚੱਲਦੀਆਂ ਕੈਂਡਲਾਂ ਦੇ ਵਿੱਚ ਮੂਵ ਨੂੰ ਦੇਖ ਕੇ, ਉਦੋਂ ਸਾਨੂੰ ਪਤਾ ਹੀ ਨਹੀਂ ਸਾਡਾ stop loss ਕਿੱਥੇ ਆ ਤੇ ਕਿੰਨੇ ਪੁਆਇੰਟਾਂ ਦਾ ਏ। ਇਸ ਕਰਕੇ ਜ਼ਿਆਦਾਤਰ ਲੋਕ ਵਿੱਚ ਵਿਚਾਲੇ ਜਦੋਂ entry ਲੈਂਦੇ ਆ, ਪਹਿਲਾਂ ਪ੍ਰੀ ਪਲਾਨ ਨਹੀਂ ਕਰਦੇ, ਆਪਣਾ ਕੋਈ ਸੈਟਅਪ ਨਹੀਂ ਰੱਖਦੇ, ਉਦੋਂ stock market ਦੇ ਵਿੱਚੋਂ ਲਾਸ ਕਰਾਉਂਦੇ ਆ। ਅਦਰਵਾਈਜ਼ ਅਸੀਂ ਸੈਟਿੰਗ ਪ੍ਰੋਪਰ ਅਸੀਂ ਸੈਟਅਪਸ ਨੂੰ ਦੇਖਾਂਗੇ ਜਾਂ ਫਿਰ ਪ੍ਰੈਕਟਿਸ ਕਰਾਂਗੇ ਤਾਂ ਅਸੀਂ ਇਹਨਾਂ ਸੈਟਅਪਸ ਦੇ ਉੱਪਰ ਕਦੇ ਵੀ ਲਾਸ ਦੇ ਵਿੱਚ ਨਹੀਂ ਜਾ ਸਕਦੇ।